ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਹੈ ਖੁਸ਼ੀ ਦੀ ਖੋਜ। ਦੋਸਤੋ, ਜ਼ਿੰਦਗੀ ਦਾ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਆਖਰ ਚਾਹੁੰਦੇ ਕੀ ਹਾਂ। ਬਹੁਤ ਵਾਰ ਅਸੀਂ ਆਪ ਇਹ ਨਹੀਂ ਜਾਣਦੇ ਕਿ ਸਾਡੀਆਂ ਅਸਲ ਲੋੜਾਂ ਕੀ ਹਨ। ਇਸੇ ਲਈ ਅਸੀਂ ਕਈ ਵਾਰੀ ਧਨ ਦੇ ਪਿੱਛੇ, ਕੋਈ ਅਹੁਦੇ ਦੇ ਪਿੱਛੇ ਜਾਂ ਕਈ ਵਾਰੀ ਮਾਣ ਪ੍ਰਤਿਸ਼ਠਾ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਪਰ ਕੀ ਇਹ ਸਾਰੀਆਂ ਚੀਜ਼ਾਂ ਸਾਨੂੰ ਉਹ ਦਿੰਦੀਆਂ ਹਨ ਜੋ ਅਸੀਂ ਚਾਹੁੰਦੇ ਹਾਂ? ਅਸਲ ਵਿੱਚ ਇਹ ਸਾਰੀਆਂ ਭਟਕਣਾਂ ਸਾਨੂੰ ਕੇਵਲ ਇੱਕ ਹੀ ਚੀਜ਼ ਤੱਕ ਲੈ ਕੇ ਜਾਂਦੀਆਂ ਹਨ, ਖੁਸ਼ੀ। ਧਨ ਹੋਵੇ ਜਾਂ ਅਹੁਦਾ, ਇਹਨਾਂ ਦਾ ਮਕਸਦ ਵੀ ਅਖੀਰ ਖੁਸ਼ੀ ਲੈ ਕੇ ਆਉਣਾ ਹੁੰਦਾ ਹੈ। ਜੇ ਖੁਸ਼ੀ ਹੈ ਤਾਂ ਗਰੀਬੀ ਵਿੱਚ ਵੀ ਸੁੱਖ ਹੈ, ਤੇ ਜੇ ਖੁਸ਼ੀ ਨਹੀਂ ਤਾਂ ਸੋਨੇ ਦੇ ਮਹਿਲਾਂ ਵਿੱਚ ਵੀ ਮਨ ਨਹੀਂ ਰੁਕਦਾ। ਪਰ ਇੱਕ ਮੁਸ਼ਕਲ ਹੈ, ਖੁਸ਼ੀ ਹਰ ਵਾਰ ਚੰਗੀ ਨਹੀਂ ਹੁੰਦੀ। ਕੋਈ ਕਾਤਲ ਲੋਕਾਂ ਨੂੰ ਮਾਰ ਕੇ ਖੁਸ਼ੀ ਲੱਭਦਾ ਹੈ, ਪਰ ਉਹ ਖੁਸ਼ੀ ਹੋਰਾਂ ਲਈ ਤਬਾਹੀ ਹੈ। ਇਸੇ ਕਰਕੇ ਸਾਨੂੰ ਇਹ ਸਮਝਣਾ ਪੈਂਦਾ ਕਿ ਅਸਲੀ ਖੁਸ਼ੀ ਕੀ ਹੈ। ਇੱਕ ਵਾਰ ਦਾ ਜ਼ਿਕਰ ਹੈ, ਇੱਕ ਮਨੁੱਖ ਦਾ ਜੀਵਨ ਬਹੁਤ ਹੀ ਨਿਰਾਸ਼ਾ ਨਾਲ ਭਰਿਆ ਹੋਇਆ ਸੀ। ਉਹ ਕਹਿੰਦਾ ਸੀ ਕਿ ਉਸ ਦੇ ਜੀਵਨ ਵਿੱਚ ਖੁਸ਼ੀ ਜਿਵੇਂ ਗੁਆਚ ਹੀ ਗਈ ਹੋਵੇ। ਉਹ ਯਾਤਰਾ ਕਰਦਾ, ਤੀਰਥ ਕਰਦਾ, ਪਰ ਉਸ ਨੂੰ ਖੁਸ਼ੀ ਕਿਤੇ ਵੀ ਨਹੀਂ ਮਿਲਦੀ। ਇੱਕ ਦਿਨ ਉਹ ਬਹੁਤ ਹੀ ਉਦਾਸ ਹੋ ਕੇ ਸੋਚਣ ਲੱਗਾ ਕਿ ਸ਼ਾਇਦ ਉਹ ਧਰਤੀ ਤੇ ਬੋਝ ਹੀ ਹੈ ਅਤੇ ਉਸ ਦਾ ਜੀਵਨ ਬੇਮਤਲਬ ਹੈ। ਉਹ ਇੱਥੋਂ ਤੱਕ ਸੋਚਣ ਲੱਗਾ ਕਿ ਹੁਣ ਤਾਂ ਮਰ ਹੀ ਜਾਣਾ ਚਾਹੀਦਾ ਹੈ। ਉਸੇ ਸਮੇਂ ਉੱਥੋਂ ਲੰਘਦੇ ਇੱਕ ਮਹਾਤਮਾ ਨੇ ਉਸ ਦੀ ਗੱਲਾਂ ਸੁਣ ਲਈਆਂ। ਉਸ ਦੇ ਕੋਲ ਆਏ ਤੇ ਕਹਿਣ ਲੱਗੇ, ਕੀ ਤੂੰ ਕੁਝ ਲੱਭ ਰਿਹਾ ਹੈ ਜੋ ਤੈਨੂੰ ਮਿਲਿਆ ਨਹੀਂ? ਮਨੁੱਖ ਨੇ ਕਿਹਾ, ਹਾਂ, ਮੈਂ ਖੁਸ਼ੀ ਲੱਭ ਰਿਹਾ ਹਾਂ, ਪਰ ਕਿਤੇ ਵੀ ਨਹੀਂ ਮਿਲਦੀ। ਕੀ ਤੁਸੀਂ ਦੱਸ ਸਕਦੇ ਹੋ ਕਿ ਖੁਸ਼ੀ ਕਿੱਥੇ ਮਿਲਦੀ ਹੈ? ਗੁਰੂ ਨੇ ਹੱਸ ਕੇ ਕਿਹਾ, ਖੁਸ਼ੀ ਤਾਂ ਮੇਰੇ ਕੋਲ ਹੈ, ਤੂੰ ਚਾਹੇ ਤਾਂ ਇਸ ਨੂੰ ਲੈ ਸਕਦਾ ਹੈ। ਮਨੁੱਖ ਹੈਰਾਨ ਹੋਇਆ ਤੇ ਕਿਹਾ, ਕੀ ਤੁਸੀਂ ਮੈਨੂੰ ਕੋਈ ਮੰਤਰ, ਜਾਦੂ ਜਾਂ ਕੋਈ ਟੋਟਕਾ ਦੇ ਸਕਦੇ ਹੋ ਜਿਸ ਨਾਲ ਮੇਰੇ ਜੀਵਨ ਵਿੱਚ ਖੁਸ਼ੀ ਆ ਜਾਵੇ? ਗੁਰੂ ਨੇ ਕਿਹਾ, ਮੰਤਰ ਤਾਂ ਮਿਲੇਗਾ, ਪਰ ਇੱਕ ਸ਼ਰਤ ਹੈ, ਤੈਨੂੰ ਮੇਰੀ ਗੱਲ ਮੰਨਣੀ ਪਵੇਗੀ। ਮਨੁੱਖ ਵੀ ਤਿਆਰ ਹੋ ਗਿਆ। ਗੁਰੂ ਉਸ ਨੂੰ ਆਪਣੇ ਆਸ਼ਰਮ ਲੈ ਗਏ ਤੇ ਕਿਹਾ, ਤੂੰ ਜਦ ਤੱਕ ਮੇਰੀ ਆਗਿਆ ਨਾ ਹੋਵੇ ਇੱਥੋਂ ਕਿਤੇ ਨਹੀਂ ਜਾਵੇਂਗਾ ਤੇ ਕੋਈ ਸਵਾਲ ਵੀ ਨਹੀਂ ਕਰੇਂਗਾ। ਮਨੁੱਖ ਨੇ ਸੋਚਿਆ ਕਿ ਸ਼ਾਇਦ ਗੁਰੂ ਰਾਤ ਨੂੰ ਮੰਤਰ ਦੇਣਗੇ, ਪਰ ਇੱਕ ਦਿਨ ਲੰਘ ਗਿਆ, ਦੂਜਾ ਦਿਨ ਵੀ ਲੰਘ ਗਿਆ, ਤੀਜਾ ਦਿਨ ਵੀ ਗੁਜ਼ਰ ਗਿਆ, ਪਰ ਗੁਰੂ ਨੇ ਕੁਝ ਨਹੀਂ ਕਿਹਾ। ਅਖੀਰ ਉਸ ਦਾ ਸਬਰ ਟੁੱਟ ਗਿਆ। ਉਸ ਨੇ ਕਿਹਾ, ਮਹਾਤਮਾ ਜੀ, ਤੁਸੀਂ ਕਿਹਾ ਸੀ ਕਿ ਖੁਸ਼ੀ ਮਿਲੇਗੀ, ਪਰ ਤਿੰਨ ਦਿਨ ਹੋ ਗਏ ਮੈਨੂੰ ਕੁਝ ਵੀ ਨਹੀਂ ਮਿਲਿਆ।
ਗੁਰੂ ਨੇ ਮੁਸਕਰਾ ਕੇ ਕਿਹਾ, "ਅਰੇ, ਤੈਨੂੰ ਅਜੇ ਤੱਕ ਖੁਸ਼ੀ ਨਹੀਂ ਮਿਲੀ? ਇੱਥੇ ਤਾਂ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਬਿਖਰੀਆਂ ਪਈਆਂ ਹਨ।" ਮਨੁੱਖ ਨੇ ਕਿਹਾ, "ਮੈਨੂੰ ਤਾਂ ਕੁਝ ਦਿਸਦਾ ਨਹੀਂ, ਕਿਰਪਾ ਕਰਕੇ ਮੈਨੂੰ ਵੀ ਦਿਖਾਓ।" ਗੁਰੂ ਨੇ ਕਿਹਾ, "ਠੀਕ ਹੈ, ਪਰ ਪਹਿਲਾਂ ਮੇਰਾ ਇੱਕ ਕੰਮ ਕਰਨਾ ਪਵੇਗਾ। ਬਾਹਰ ਇੱਕ ਬੈਲ ਗੱਡੀ ਖੜ੍ਹੀ ਹੈ, ਉਸ ਵਿੱਚ ਅਨਾਜ ਲੱਦਿਆ ਹੈ। ਇਹ ਦੂਜੇ ਪਿੰਡ ਲੈ ਕੇ ਜਾਣਾ ਹੈ। ਆਓ ਪਹਿਲਾਂ ਇਹ ਕਰ ਲਈਏ।" ਮਨੁੱਖ ਤਿਆਰ ਹੋ ਗਿਆ। ਉਹ ਬੈਲ ਗੱਡੀ ਨੂੰ ਹੱਕਣ ਲੱਗਾ, ਪਰ ਗੱਡੀ ਠੀਕ ਤਰ੍ਹਾਂ ਚੱਲ ਨਹੀਂ ਸੀ ਰਹੀ। ਮਨੁੱਖ ਨੇ ਕਿਹਾ, "ਗੁਰੂ ਜੀ, ਬੈਲ ਬਹੁਤ ਕਮਜ਼ੋਰ ਹੈ।" ਗੁਰੂ ਨੇ ਕਿਹਾ, "ਨਹੀਂ, ਬੈਲ ਠੀਕ ਹੈ, ਰਸਤੇ ਹੀ ਖਰਾਬ ਹਨ।" ਮਨੁੱਖ ਨੇ ਜ਼ੋਰ ਦੇ ਕੇ ਕਿਹਾ, "ਨਹੀਂ, ਬੈਲ ਹੀ ਕਮਜ਼ੋਰ ਹੈ।" ਗੁਰੂ ਨੇ ਕਿਹਾ, "ਚਲੋ ਬੈਲ ਬਦਲ ਲੈਂਦੇ ਹਾਂ।" ਉਹਨਾਂ ਨੇ ਨਵਾਂ ਬੈਲ ਲਾ ਦਿੱਤਾ, ਪਰ ਗੱਡੀ ਫਿਰ ਵੀ ਠੀਕ ਨਹੀਂ ਚੱਲੀ। ਮਨੁੱਖ ਨੇ ਕਿਹਾ, "ਗੁਰੂ ਜੀ, ਸ਼ਾਇਦ ਗੱਡੀ 'ਤੇ ਵਜ਼ਨ ਬਹੁਤ ਜ਼ਿਆਦਾ ਹੈ।" ਗੁਰੂ ਨੇ ਕਿਹਾ, "ਵਜ਼ਨ ਠੀਕ ਹੈ, ਪਰ ਚਲੋ ਤੇਰੀ ਗੱਲ ਮੰਨ ਲੈਂਦੇ ਹਾਂ।" ਇੱਕ ਇੱਕ ਕਰਕੇ ਸਾਰੇ ਬੋਰੇ ਉਤਾਰੇ ਗਏ, ਪਰ ਹਾਲਤ ਉਹੀ ਰਹੀ। ਆਖਰ ਮਨੁੱਖ ਨੇ ਗੱਡੀ ਦੇ ਪਹੀਏ ਵੇਖੇ ਅਤੇ ਕਿਹਾ, "ਗੁਰੂਦੇਵ, ਸਮੱਸਿਆ ਤਾਂ ਪਹੀਏ ਵਿੱਚ ਹੈ। ਇਹ ਸਹੀ ਦੂਰੀ 'ਤੇ ਨਹੀਂ ਹਨ, ਇਸ ਕਰਕੇ ਗੱਡੀ ਸਹੀ ਨਹੀਂ ਚੱਲ ਰਹੀ।" ਗੁਰੂ ਹੱਸ ਪਏ ਤੇ ਕਹਿਣ ਲੱਗੇ, "ਮੈਂ ਤਾਂ ਸ਼ੁਰੂ ਤੋਂ ਹੀ ਤੈਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਖੁਸ਼ੀਆਂ ਚਾਰੇ ਪਾਸੇ ਹਨ, ਪਰ ਜੇ ਤੇਰਾ ਮਨ ਕਮਜ਼ੋਰ ਹੋਵੇ, ਸਰੀਰ ਠੀਕ ਨਾ ਹੋਵੇ ਤੇ ਦਿਮਾਗ ਤੇ ਬੇਮਤਲਬ ਦੇ ਵਜ਼ਨਾਂ ਨਾਲ ਭਰਿਆ ਹੋਵੇ, ਤਾਂ ਤੈਨੂੰ ਹਰ ਰਸਤਾ ਖਰਾਬ ਹੀ ਦਿਸੇਗਾ।" ਫਿਰ ਉਹਨਾਂ ਨੇ ਪਹੀਏ ਠੀਕ ਕੀਤੇ ਤੇ ਗੱਡੀ ਚੱਲ ਪਈ। ਮਨੁੱਖ ਖੁਸ਼ ਹੋ ਗਿਆ ਤੇ ਕਿਹਾ, "ਗੁਰੂਦੇਵ, ਹੁਣ ਤਾਂ ਗੱਡੀ ਬਹੁਤ ਸੁਖਾਲੀ ਚੱਲ ਰਹੀ ਹੈ।" ਗੁਰੂ ਨੇ ਕਿਹਾ, "ਇਹੀ ਤਾਂ ਖੁਸ਼ੀ ਹੈ, ਜਦੋਂ ਮਨ ਜਾਣੀ ਬੈਲ ਸਿਹਤਮੰਦ ਹੋਵੇ, ਸਰੀਰ ਜਾਣੀ ਪਹੀਏ ਸੰਤੁਲਿਤ ਹੋਣ ਤੇ ਦਿਮਾਗ ਜਾਣੀ ਕਿ ਗੱਡੀ ਉਹ ਬੇਲੋੜੇ ਬੋਝ ਨਾ ਹੋਣ, ਤਾਂ ਜ਼ਿੰਦਗੀ ਸੁੱਖ ਨਾਲ ਚੱਲਦੀ ਹੈ, ਨਹੀਂ ਤਾਂ ਖੁਸ਼ੀ ਕਿਤੇ ਵੀ ਨਹੀਂ ਮਿਲਦੀ।" ਮਨੁੱਖ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੇ ਗੁਰੂ ਦੇ ਚਰਨਾਂ 'ਤੇ ਸੀਸ ਨਿਵਾ ਕੇ ਕਿਹਾ, "ਮਹਾਤਮਾ ਜੀ, ਅਸਲੀ ਖੁਸ਼ੀ ਤਾਂ ਮੇਰੇ ਅੰਦਰ ਹੀ ਹੈ, ਪਰ ਮੇਰੇ ਮਨ, ਸਰੀਰ ਤੇ ਦਿਮਾਗ ਦੀ ਗੱਡੀ ਹੀ ਖਰਾਬ ਸੀ। ਤੁਹਾਡਾ ਬਹੁਤ ਧੰਨਵਾਦ ਜੋ ਤੁਸੀਂ ਇਹ ਗੱਲ ਮੇਰੇ ਮਨ ਵਿੱਚ ਬਿਠਾਈ।" ਸੋ ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਖੁਸ਼ੀ ਸਾਡੇ ਤੋਂ ਬਾਹਰ ਨਹੀਂ, ਸਾਡੇ ਅੰਦਰ ਹੀ ਹੈ। ਮਨ ਨੂੰ ਸਿਹਤਮੰਦ ਰੱਖੋ, ਸਰੀਰ ਦਾ ਧਿਆਨ ਰੱਖੋ ਤੇ ਦਿਮਾਗ ਨੂੰ ਬੇਕਾਰ ਦੇ ਵਜ਼ਨਾਂ ਨਾਲ ਨਾ ਭਰੋ। ਫਿਰ ਵੇਖੋ ਜ਼ਿੰਦਗੀ ਦੇ ਰਸਤੇ ਕਿੰਨੇ ਸੋਹਣੇ ਦਿਸਣਗੇ। ਸੋ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਦੇ ਲਈ ਤੁਸੀਂ ਸਾਡਾ YouTube channel tiny Punjab ਦੇ ਨਾਲ ਇਸੇ ਤਰ੍ਹਾਂ ਹੀ ਜੁੜੇ ਰਹੋ ਅਤੇ ਸਾਨੂੰ ਪਿਆਰ ਅਤੇ ਹੌਸਲਾ ਅਫਜ਼ਾਈ ਸਾਡੀ ਕਰਦੇ ਰਹੋ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।